ਹਾਂਜੀ, ਸਵਾਗਤ ਆ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਚਾਲੇ ਪਾਏ ਸੀਗੇ ਗਿੱਦੜਬਾਹਾ ਸ਼ਹਿਰ, ਲਿਆਂਦਾ ਖੱਖੜੀਆਂ ਦਾ ਬੀਜ 5 ਕਿਲੋ। ਆਪਾਂ ਇੱਥੇ ਘਰ ਕੋਲ ਕੱਲ੍ਹ ਤੂੜੀ ਬਣਾਈ ਆ, ਨਹੀਂ ਉੱਥੇ ਨੀ ਮੈਂ ਸ਼ਾਇਦ ਵੀਡੀਓ ਬਣਾਈ ਮੇਰੇ ਲੱਗਦਾ, ਹਾਂ ਨਹੀਂ ਬਣਾਈ ਮੈਂ। ਉੱਥੇ ਵੀ ਤੇ ਖੱਖੜੀਆਂ ਤੇ ਕੁਛ ਤੂੜੀ ਰੱਖਣੀ ਥੋੜ੍ਹੇ ਥਾਂ 'ਚ, ਤੇ ਬਾਕੀ 2.5 ਕਿੱਲਿਆਂ 'ਚ ਬੀਜ ਦਾਂਗੇ ਆਪਾਂ ਖੱਖੜੀਆਂ, ਠੀਕ ਆ। ਤੇ ਮੁੰਡਿਓ ਪੰਜਾਬ ਵਾਲਿਆਂ ਤੋਂ ਲਿਆਂਦਾ ਬੀਜ ਆਪਾਂ ਗਿੱਦੜਬਾਹਾ ਸ਼ਹਿਰ ਤੋਂ, ਮਸ਼ਹੂਰ ਜਿਹੜੇ ਪੰਜਾਬ ਸੀਡਸ ਵਾਲੇ, ਝੋਨੇ ਦੇ ਤੇ ਬੀਜ ਦੇ ਵੀ ਤੇ ਕਣਕ ਦੇ ਬੀਜ ਵੀ ਪੂਰੇ ਮਸ਼ਹੂਰ ਆ। ਤੇ ਕਣਕ ਤਾਂ ਆਪਾਂ ਬੀਜਤੀ ਤੇ ਤੂੜੀ ਵੀ ਕੱਲ੍ਹ ਅੰਦਰ ਪੈ ਗਈ। ਇੱਕ ਮੈਂ ਅੱਜ ਉਹ ਸਿਲੰਡਰ ਜਿਹਾ ਜਿਹੜਾ ਆਪਣਾ ਉਹ ਸੀਗਾ ਅੱਗ ਬੁਝਾਉਣ ਵਾਲਾ, ਕੀ ਕਹਿੰਦੇ ਨੇ ਫਾਇਰ, ਪਤਾ ਨਹੀਂ ਕੀ ਕਹਿੰਦੇ, ਐਗਜ਼ੌਸਟ ਕੇ ਪਤਾ ਨਹੀਂ ਕੀ ਕਹਿੰਦੇ ਹੁੰਦੇ ਆ, ਤੇ ਉਹਨੂੰ ਉਹਦਾ ਸਟੈਂਡ ਬਣਵਾ ਲਿਆਂਦਾ ਅੱਜ ਆਪਾਂ। ਇੱਕ ਆਹ ਪੁਲ ਜ਼ਰੂਰ ਰਹਿ ਗਿਆ ਯਾਰ ਬਸ ਨਾ, ਕਿੰਗਰਿਆਂ ਵਾਲਾ, ਆਹ ਥਰਾਜ ਵਾਲੇ ਤੋਂ ਕਿੰਗਰੇ ਵਾਲਾ ਨਹਿਰਾਂ। ਇਹ ਆ ਗਈ ਆਪਣੀ ਨਹਿਰ ਨਿੱਕੀ। ਲੱਗੇ ਪਏ ਲੋਕ ਕਈ ਤੂੜੀਆਂ ਨੂੰ, ਉਹ ਵੇਖੋ ਜਿਵੇਂ, ਤੇ ਕਈ ਹਜੇ ਕਣਕਾਂ ਖੜੀਆਂ ਵੀ ਆ ਵਾਧੂ ਹਜੇ ਜੇ ਸਾਨੂੰ ਵੇਖੀ ਅੱਗੇ, ਪਰ ਹੋਰ 3-4 ਦਿਨ ਆ ਬਸ। ਆਹ ਵੇਖੋ ਕਈ ਕਣਕਾਂ ਦੇ ਤੇ ਕਈ ਤੂੜੀ ਵਾਲੇ ਦੇ ਉਹ ਲੱਗੇ ਪਏ ਤੂੜੀ ਵਾਲੀ, ਤੇ ਆਪਣੇ ਵੀ ਤੂੜੀ ਵਾਲੀ ਚੱਲੀ ਜਾਂਦੀ ਆ। ਇੱਕ ਯਾਰ ਮਹਿੰਦਰੇ ਦਾ ਸੈਲਫ ਜਿਹਾ ਖਰਾਬ ਹੋ ਗਿਆ ਸੀਗਾ, ਉਹ ਨਾ ਕੱਲ੍ਹ ਸਟਾਰਟ ਨਹੀਂ ਹੋਇਆ ਤੂੜੀ ਵੇਲੇ, ਪਤਾ ਨਹੀਂ ਕੀ ਚੱਕਰ ਆ। ਤੇ ਮੈਂ ਸੈਲਫ ਮੇਰੇ ਕੋਲ ਹੀ ਆ ਹੁਣ, ਮਗਰ ਪਿਆ ਕਾਰ 'ਚ, ਤੇ ਉਹ ਖੋਲ੍ਹ ਲਿਆ ਸੀ ਤੇ ਮੈਂ ਵਿਖਾਇਆ ਮਿਸਤਰੀ ਨੂੰ, ਮਿਸਤਰੀ ਨੇ ਜਮਾਂ ਸਹੀ ਆ, ਬੈਟਰੀ 'ਚ ਕੋਈ ਨੁਕਸ ਹੋਊਗਾ, ਤੇ ਬੈਟਰੀ ਵੀ ਨਵੀਂ ਆ। ਉਹ ਕੜਕ ਕੜਕ ਜੇ ਕਰਦੇ, ਜਦੋਂ ਆਪਾਂ ਸੈਲਫ ਲਾਉਣੇ ਨਾ, ਕੜਕ ਕੜਕ ਬਸ ਐਂ ਕਰਕੇ ਬੰਦ ਹੋ ਜਾਂਦਾ, ਮਤਲਬ ਕਿ ਸਟਾਰਟ ਹੀ ਨਹੀਂ ਹੁੰਦਾ, ਕੜਕ ਕੜਕ ਹੀ ਕਰੀ ਜਾਂਦਾ। ਇੱਕ ਆਹ ਚੱਲੀ ਜਾਂਦੀ 60 ਤੇ ਤੂੜੀ ਵਾਲੀ, ਇਧਰ ਟਰੈਕਟਰ ਵਾਲੀ ਵੱਡੀ, ਉਹ ਬਸ ਕੜਕ ਕੜਕ ਹੀ ਕਰੀ ਜਾਂਦਾ। ਤੇ ਸਮਝ ਲਾ ਕਿ ਸੈਲਫ ਚ ਰੌਲਾ ਹੋਊ, ਤੇ ਸੈਲਫ ਨੂੰ ਵੇਹਣੇ ਆ ਘਰੇ ਆ ਕੇ ਕੱਸਦੇ ਆ, ਤੇ ਨਾਲੇ ਵੇਹਣੇ ਆ ਕਿ ਜੇ ਬੈਟਰੀ 'ਚ ਕੋਈ ਹੋਰ ਬੈਟਰੀ ਧਰ ਕੇ ਵੇਖ ਲਾਂਗੇ, ਜੇ ਫਿਰ ਤਾਂ ਬੈਟਰੀ ਨੁਕਸ ਹੋਊਗਾ। ਹੁਣ ਹੱਥ ਨਹੀਂ ਧਰੀ ਜਾਊਗੀ ਕਿਉਂਕਿ ਸ਼ਿਵਰਾਜ ਆਊਗਾ ਤਾਂ ਉਹਦੇ 'ਚ ਧਰਾਂਗੇ, ਜਾਂ ਇੱਥੋਂ ਚੱਕ ਲੈਣੇ ਅਰਪਣ ਦੇ ਘਰੋਂ, ਉਹਨਾਂ ਦੇ ਵੇਖ ਲੈਣੇ ਕਿਆ ਧਰ ਕੇ। ਜੇ ਸਟਾਰਟ ਹੋ ਗਿਆ ਫਿਰ ਤਾਂ ਬੈਟਰੀ ਦੇ ਨੁਕਸ ਆ, ਨਹੀਂ ਤਾਂ ਫਿਰ ਸੈਲਫ ਫੇਰ ਲਿਜਾਣਾ ਪਊਗਾ ਮਲੋਟ। ਬਸ ਬੀਜ ਲਿਆਂਦਾ ਹੁਣ, ਅੱਜ ਸ਼ਨੀਵਾਰ ਨੂੰ ਲੱਗਾਂਗੇ, ਐਤਵਾਰ ਦੀ ਆਪਣੀ ਵਾਰੀ ਆ ਪਾਣੀ ਦੀ, ਸ਼ੁੱਕਰ ਸ਼ਨੀਵਾਰ ਲੱਗਾਂਗੇ ਆਪਾਂ ਵਾਹੁਣ, ਤੇ ਵਾਹ ਕੇ ਮੁੜ ਕੇ ਬੀਜ ਦਾਂਗੇ ਖੱਖੜੀਆਂ, ਪਾਣੀ ਲਾ ਕੇ ਬਸ ਰੇਹ ਬਣਾਉਣੀ ਆ ਆਪਾਂ, ਕਿਹੜਾ ਤੋੜਨੀ ਆ। ਪਹਿਲਾਂ ਮੂੰਗੀ ਦੀ ਸਕੀਮ ਸੀਗੀ, ਫਿਰ ਮੂੰਗੀ ਦੇ ਸਕੀਮ ਕਰਦੇ ਕਰਦੇ ਘਰੇ ਕੀ ਖਰਚਾ ਖੁਰਚੇ ਦਾ ਫਿਰ ਤੁਹਾਨੂੰ ਪਤਾ ਹੀ ਹੈ ਨਾ, ਸਪਰੇਆਂ ਵਰੇਆਂ ਦਾ ਕੁਛ, ਫਿਰ ਉਹ ਵੀ ਹੋਊਗਾ ਨਾ, ਬੀਜ ਵੀ ਬਹੁਤ ਮਹਿੰਗਾ ਹੁੰਦਾ। ਬੀਜ ਤਾਂ ਇਹਦਾ ਵੀ ਅੱਜ ਬਹੁਤ ਮਹਿੰਗਾ ਦਿੱਤਾ, 600 ਰੁਪਏ ਕਿਲੋ ਦਿੱਤਾ, 5 ਕਿਲੋ ਲਿਆਇਆ। ਮੈਨੂੰ ਤਾਂ ਲੱਗਿਆ ਕਿਤੇ ਕੋਈ 100-200 ਰੁਪਏ ਕਿਲੋ ਹੋਊਗਾ, ਪਰ ਭੈਣ 600 ਰੁਪਏ ਇੱਕ, ਟਿੰਡੋਆਂ ਦਾ 1200 ਰੁਪਏ ਕਿਲੋ ਵੀ। ਚਲੋ ਜਿਵੇਂ ਵੀ ਆਪਾਂ ਕਹਿ ਦਈਏ ਨਾ, ਸਾਰਾ ਕੁਝ ਹੀ ਹੁਣ ਆ ਜਾਂਦੀ ਹਿੰਦ ਅੱਗੇ।
ਚੱਲ ਕੇ ਘਰੇ ਕਰਦੇ ਆ ਫਿਰ ਕੋਈ ਕਾਰਵਾਈ ਪਾਉਣੇ ਆ। ਲੋ ਮੁੰਡਿਓ, ਸੈਲਫ ਦਾ ਜਮਾ ਓਕੇ ਸੀਗਾ, ਠੀਕ ਹੈ। ਤੇ ਹੁਣ ਟਰਮੀਨੇਟ ਕਰਦੇ ਆ, ਨਵੇਂ ਲਿਆਂਦੇ ਆ। ਇੱਕ ਤਾਰ ਲਿਆਂਦੀ ਆ, ਥਿੰਬਲ, ਦੋ ਟਰਮੀਨੇਟ। 550 ਦਾ ਜੁਗਾੜ ਦਿੱਤਾ, ਤਿੰਨ ਚੀਜ਼ਾਂ, ਚਾਰ, ਇੱਕ, ਦੋ, ਤਿੰਨ, ਚਾਰ, 550 ਦੀ। ਇਹ ਵੇਹਣੇ ਯਾਰ ਨਾ ਥੋੜ੍ਹੀਆਂ ਕੰਡਮ ਜਿਹੀਆਂ ਹੋਈਆਂ ਪਈਆਂ ਸੀਗੀਆਂ ਤੇ ਆਹ ਤਾਂ ਬਾਹਲੀ ਸੀ, ਇਹ ਫਿਰ ਛੋਟੀ ਰਹਿ ਨਹੀਂ ਸੀ ਜੇ ਆਪਾਂ ਛਿੱਲ ਕੇ ਲਾਉਂਦੇ, ਤੇ ਫਿਰ ਤਾਂ ਕਰਕੇ ਇਹ ਹੁਣ ਕਰਦੇ ਆਪਾਂ ਚੇਂਜ। ਇੱਕ ਤਾਰ ਵੀ ਚੇਂਜ ਕਰ ਦਿੰਦੇ ਆ ਤੇ ਨਾਲੇ ਇਹ ਤਾਰ ਤਾਂ ਲੋੜ ਹੀ ਨਹੀਂ ਗੀ ਇਹਦੇ, ਆਪਾਂ ਲੰਮੀ ਬਹੁਤ ਹੈ, ਇਹਨੂੰ ਥੋੜ੍ਹੀ ਵੱਢ ਕੇ ਛਿੱਲ ਕੇ ਕਰ ਦਾਂਗੇ। ਲੈ ਤਾਂ ਵੈਸੇ ਉਹ ਵੀ ਵੱਡੀ ਆਏ ਆਪਾਂ, ਚੱਲ ਕੋਈ ਨਹੀਂ। ਹੁਣ ਵੇਹਣੇ ਆ, ਵੈਸੇ ਸਟਾਰਟ ਤਾਂ ਹੋਣ ਲੱਗ ਪਿਆ ਸੀਗਾ ਪਟਕ ਦੇ ਨੇ। ਚਲੋ ਚੇਂਜ ਕਰ ਦਿੰਦੇ ਸੀਜ਼ਨ 'ਚ ਵਧੀਆ ਨਾਲੇ ਲੰਘ ਜੂਗਾ। ਹੁਣ ਮੈਂ ਚੇਂਜ ਕਰਦਾ, ਫਿਰ ਸੈਲਫ ਮਾਰ ਕੇ ਵਿਖਾਉਣੇ ਸਾਨੂੰ। ਕੱਲ੍ਹ ਤੂੜੀ ਵਧੀਆ ਪਾਤੀ ਉਹਨਾਂ ਨੇ ਅੰਦਰ, ਵੇਖੋ। ਓਕੇ ਨਾ। ਬਾਕੀ ਆਹ ਕਣਕ ਪਈ ਆਪਣੇ ਡਰੰਮਾਂ 'ਚ ਪਾਉਣੀ ਹਜੇ ਵੀ। ਕਰ ਗਿਆ ਇਹਨੂੰ ਫਿੱਟ। ਲੋ ਜੀ, ਕਸਤੇ ਟਰਮੀਨੇਟ ਮਾਰ ਕੇ ਸੈਲਫ। ਕਿਉਂ ਹੁੰਦਾ ਪਟਕ ਦੇ ਨੂੰ ਗਰੀਸ ਲਾ ਦੀ ਇਹਨਾਂ ਨੂੰ, ਇਹ ਖਰਾਬ ਜਿਹੇ ਹੋ ਜਾਂਦੇ ਆ। ਉਹ ਬਾਹਲੇ ਪੁਰਾਣੇ ਹੋ ਗਏ ਸੀ ਯਾਰ, ਨਾਲ ਦੇ ਸੀਗੇ। ਹੁਣ ਕਰਦੇ ਇਹਨੂੰ ਬੰਦ, ਅੰਦਰ ਲਾ ਦਿੰਦੇ ਆ ਬਸ। ਹਾਂਜੀ ਬਾਬਿਓ, ਕੱਲ੍ਹ ਪੈ ਗਿਆ ਮੀਂਹ ਆਪਣੇ, ਮੀਂਹ ਆਵੇ ਲੋ, ਬੱਦਲ ਹਜੇ ਵੀ ਹੈਗੇ ਆ। ਮੀਂਹ ਮਤਲਬ ਕਿ ਵਾਹਵਾ ਜਿਹਾ ਸੀਗਾ। ਤੇ ਅੱਜ ਤੂੜੀ ਵਾਲਾ ਕੰਮ ਕੈਂਸਲ ਹੋ ਗਿਆ, ਚੱਲਿਆ ਨਹੀਂਗਾ। ਤੇ ਅੱਜ ਅਸੀਂ ਕਿਹਾ ਚਲੋ ਵਾਹ ਲਈਏ। 16 ਤਵੀਆਂ ਮਗਰ ਪਹਿਲੇ ਗੇਅਰ 'ਚ ਆ, 1600-1700 ਚੱਕਰ ਆ, ਆਰਾਮ ਨਾਲ ਹੀ ਚੱਲੀ ਜਾਂਦਾ ਕੰਮ ਮਤਲਬ ਕਿ, ਕਿਉਂਕਿ ਅੱਜ ਗਿੱਲਾ ਹੋ ਗਿਆ ਸੀ ਲਾਂਗਾ ਵਾਹਵਾ ਯਾਰ, ਕੱਲ੍ਹ ਮੀਂਹ ਵਾਹਵਾ ਹੀ ਸੀਗਾ। ਤੇ ਇੱਥੇ ਬੀਜਣੀ ਆਪਾਂ ਖਖੜੀਆਂ ਵਗੈਰਾ, ਹੋਰ ਲਟਰਾਂ ਪਟਰਾਂ ਸਾਰਾ ਕੁਝ ਬੀਜਣਾ। ਤੇ ਅੱਜ ਚੱਲ ਫ੍ਰੀ ਸੀਗੇ ਕਿ ਆਹੀ ਵਾਹ ਲਈਏ ਅੱਜ ਹਨਾ, ਇਸ ਕਰਕੇ ਪਹਿਲਾਂ ਇੰਨਾ ਵਾਹਣ ਵਾਹਤਾ ਮੈਂ ਤੇ ਥੋੜ੍ਹਾ ਥਾਂ ਤੂੜੀ ਵਾਸਤੇ ਰੱਖ ਲਿਆ, ਉਹ ਉੱਥੇ ਆਹ ਤੂੜੀ ਵਾਸਤੇ ਰੱਖ ਲਿਆ ਤੇ ਇੱਕ ਆਹ ਵੀ ਲਵਾ ਲਿਆ ਆਪਾਂ ਬਾਬਿਓ ਸਿਲੰਡਰ। ਓਕੇ, ਇਹ ਚੱਲ ਸੇਫਟੀ ਵਾਸਤੇ ਹੀ ਆ ਹਨਾ। ਇਹ ਸਟੈਂਡ ਬਣਵਾ ਕੇ ਲਾ ਲਿਆ, ਪੂਰਾ ਵਧੀਆ ਓਕੇ ਰਿਪੋਰਟ ਕਰਕੇ ਲਵਾਇਆ। ਆ ਵਾਹੀ ਜਾਂਦੇ ਆ, 2 ਕਿੱਲੇ ਰਹਿ ਗਏ ਆ, 2.5-3 ਕਿੱਲੇ ਆ ਪੂਰੇ। ਉਹ ਚ ਕੁਛ ਤੂੜੀ ਵਾਸਤੇ ਰੱਖ ਲਿਆ, ਤੂੜੀ ਰੱਖਾਂਗੇ ਉੱਥੇ, ਤੇ ਬਾਕੀ ਵਾਹੀ ਜਾਂਦੇ ਆ ਹੌਲੀ ਹੌਲੀ।
ਆਰਾਮ ਨਾਲ ਚੱਲੀ ਜਾਂਦਾ ਕੰਮ। ਇਹ ਪਹਿਲੇ ਗੇਅਰ 'ਚ, ਦੂਜਾ ਮੈਂ ਲਾਇਆ ਨਹੀਂ, ਮੈਂ ਕਿਹਾ ਚੱਲ ਕਿਉਂ ਐਵੇਂ ਭੱਜੂ ਬਾਹਲਾ ਹਨਾ, ਇੱਕ ਪੱਕਾ ਥਾਂ। ਇਹਦੇ ਪਹਿਲਾਂ ਹਲ ਵੀ ਇੱਕ ਗੇੜਾ ਲਾਇਆ ਵਿਆ, ਚਾਰ ਚੁਫੇਰੇ ਲੱਗਿਆ, ਵਿਚਾਲੇ ਵਿਚੂਲੇ ਕਿਤੇ ਨੀ ਲੱਗਿਆ। ਇਹਦੇ ਮੂਹਰਲੇ ਤਵੇ ਕੱਟ ਵਾਲੇ ਆ ਤਵੀਆਂ ਦੇ, ਨਵੇਂ ਤਵੇ ਜਮਾਂ ਨਵੇਂ ਵਾਂਗੂ ਹੀ ਆ, ਥੋੜੇ ਮੋਟੇ ਥਾਂ ਤੇ ਵੱਜੇ ਪਏ ਆ, ਇਸ ਕਰਕੇ ਥੋੜਾ ਘੱਟ ਕਰਦਾ। ਕੋਈ ਮੀਂਹ ਪੈ ਗਿਆ, ਗਿੱਲਾ ਹੋ ਗਿਆ ਵਾਹਣ ਥੋੜਾ ਥੋੜਾ। ਇੰਨਾ ਮੀਂਹ ਆ ਵੇਖ ਲਓ, ਗਿੱਲਾ ਸੀ ਵਾਹਣ, ਤੇ ਨਹੀਂ ਤਾਂ ਫੁੱਲ ਤਗੜੇ ਵਾਹਣ ਹੁੰਦੇ ਆ। ਲਾ ਕੇ ਵੇਖੀਏ ਫਿਰ ਦੂਜਾ ਮੁੰਡਿਓ, ਬਾਹਲਾ ਭੱਜੂ ਆ ਯਾਰ, ਬਾਹਲਾ ਭੱਜਦਾ, ਐਵੇਂ ਤਵੀਆਂ ਤੋੜ ਦੂਗਾ, ਨਹੀਂ ਤਾਂ ਉਖਲੀਆਂ ਵੱਜ ਵੱਜ ਕੇ ਆਪ ਹੀ। ਅੱਗੇ ਆ ਸ਼ੀਸ਼ਾ ਲਹਿ ਗਿਆ, ਇਹ ਨਟ ਡਿੱਗ ਪਿਆ, ਇੱਧਰ ਲੈ ਇੱਥੋਂ ਨਟ ਡਿੱਗ ਪਿਆ। ਉਹ ਫਿਰ ਮੈਂ ਕਿਹਾ ਚੱਲ ਹੁਣ ਬਾਅਦ ਚ ਪਾਵਾਂਗੇ, ਕੇਰਾਂ ਮਾਰ ਲਿਓ, ਉਹ ਐਂਟਰ ਖੜਾ ਆਪਣਾ। ਠੀਕ ਹੈ ਬਾਬਿਓ, ਮਾਰੀ ਜਾਂਦੇ ਆ, ਮਾਰਦੇ ਫਿਰ ਵੇਹਨੇ ਆ। ਹਾਂਜੀ, Rotawator ਪਾ ਲਿਆ ਮਗਰ, ਇੱਕ ਵਾਰੀ ਤਵੀਆਂ ਮਾਰਦੇ, ਇੱਕ ਵਾਰੀ ਹਲ ਮਾਰਦੇ। ਵਧੀਆ ਬਣ ਗਿਆ ਮਤਲਬ ਕਿ ਵਾਹਣ Rotawator ਨਾਲ ਵੀ। ਆ ਵੇਖੋ, ਦੂਜਾ ਗੇਅਰ ਆ, 1600-1700 ਚੱਕਰ ਹੀ ਆ ਤੇ 50 ਕੁ ਚੱਕਰ ਡ੍ਰੌਪ ਕਰੀ ਜਾਂਦਾ ਬਾ, 50-100 ਦੇ ਵਿੱਚ ਵਿੱਚ ਚੱਕਰ। 11:20 ਤੇ ਲੱਗੇ ਸੀਗੇ, ਵੇਹਨੇ ਕਿੰਨੇ ਟਾਈਮ ਚ ਮਾਰਦੇ ਆ। ਅਜੇ ਚਾਰ ਗੇੜੇ ਤਾਂ ਇੱਧਰ ਆਏ ਆ ਤੇ ਤਿੰਨ ਗੇੜੇ ਉੱਧਰ ਆਏ ਆ, ਮਤਲਬ ਚਾਰ ਚਾਰ ਗੇੜੇ ਲਾ ਲਓ ਆਏ ਆ ਅਜੇ। ਤੇ ਵੇਹਨੇ ਕੀ ਬਣਦਾ ਜੁੜਦਾ। ਲਓ ਜੀ ਮੁੰਡਿਓ, ਕਰਤਾ ਕੰਮ ਡਨ। ਠੀਕ ਹੈ ਜੀ, 11:20 ਤੇ ਲੱਗਿਆ ਸੀਗਾ, 1 ਵਜੇ 10 ਮਿੰਟ ਰਹਿ ਗਏ। ਲਾ ਲਓ ਸਾਹਿਬ 2 ਘੰਟਿਆਂ ਵਾਂਗੂ ਲਾ ਲਓ ਲੱਗ ਗਏ। ਤੇ 2 ਕਿੱਲੇ ਉਹ ਸੀਗੇ ਤੇ ਕਿੱਲਾ ਇਹ ਹੈ ਜੋ ਉਹਨਾਂ ਥਾਂ ਛੱਡਤਾ ਆਪਾਂ, ਡੂਢ ਕੁ ਕਿੱਲਾ ਇਹ ਲਾ ਲਓ ਬਸ। ਇੱਕ ਉਹ ਉੱਥੇ ਰਹਿ ਗਿਆ, ਉਹ ਥਾਂ ਘਰ ਕੋਲੇ ਜਮਾਂ ਨਾਲ, ਜਿੱਥੇ ਪੱਠੇ ਸੀਗੇ, ਥੋੜੀ ਕਣਕ ਸੀਗੀ। ਇੱਕ ਇਹਦੀ ਤੁਹਾਨੂੰ ਜਾਣਕਾਰੀ ਦਵਾਂਗੇ, ਅੱਗ ਬੁਝਾਉਣ ਲਾਇਆ ਵਾ, ਇਹਦੀ ਬਾਅਦ ਚ ਦਵਾਂਗੇ ਕੱਲ ਨੂੰ ਅਗਲੀ ਵੀਡੀਓ ਜਾਂ ਇਸ ਵੀਡੀਓ ਵੇਖ ਲਾਂਗੇ, ਜਦੋਂ ਘਰੇ ਗਏ ਹੁਣ ਦੇ ਦਾਂਗੇ ਜਾਣਕਾਰੀ। ਦਾਸ ਦਾ ਨਿੱਕਾ ਜਿਹਾ ਮਕਾਨ, ਜਮਾਂ ਨਹੀਂ ਬੁਲਕਦਾ ਬਲਕਦਾ ਯਾਰ, ਜਮਾਂ ਵੀ ਨਹੀਂ ਬੁਲਕਦਾ।
ਚੱਲਦੇ ਆ ਯਾਰ ਹੁਣ ਘਰੇ। ਬਸ ਇੱਕ ਗੇੜਾ ਇਹਦੇ ਲਾਉਣਾ ਸਾਈਡ ਤੇ, ਫਿਰ ਤੂੜੀ ਰੱਖਣੀ ਵਿਚਾਲੇ ਤੇ ਇੱਕ ਉਹ ਮਾਰਨਾ। ਬਾਅਦ ਚੱਲਦੇ ਆ ਉਦੋਂ ਬਾਅਦ ਘਰ ਨੂੰ, ਚਾਹ ਪਾਣੀ ਪੀਨੇ ਆ। ਮੱਕੀ ਨੂੰ ਵੀ ਪਾਣੀ ਲਾਉਣ ਵਾਲਾ ਹੋਇਆ ਪਿਆ ਯਾਰ, ਜਵਾਰ ਨੂੰ ਵੀ। ਲੋ ਵੀ ਬਾਬਿਓ, ਅੱਜ ਆਈ ਕੱਸੀ, ਦੋ ਤਿੰਨ ਦਿਨ ਹੋ ਗਏ ਉਡੀਕੀ ਜਾਂਦੇ ਨੂੰ, ਤੇ ਅੱਜ ਹੀ ਬਾਬਾ ਵਾਹਣ ਤਿਆਰ ਹੋਇਆ ਸੀ ਤੇ ਅੱਜ ਹੀ ਆਪਾਂ ਬੀਜਣੇ ਸੀ ਇੱਥੇ ਵੱਲਾਂ ਵੁੱਲਾਂ ਆਈਆਂ। ਛੱਡੀਏ ਮੋਗਾ, ਫਿਰ ਚੱਲਦੇ ਆਂ। ਹਜੇ ਘੰਟਾ ਲੱਗ ਜੂ ਜਾਂਦੇ ਨੂੰ ਵੀ। ਛੱਡਦੇ ਮੋਗਾ, ਇੱਥੇ ਮੋਗਾ ਆਪਣਾ। ਛੱਡ ਕੇ ਡਿੱਗ ਵੀ ਨਾ ਪੱਗੇ। ਹਾਂ ਤਾਂ ਕੋਈ ਨਹੀਂ, ਚਲੋ ਮੈਂ ਛੱਡਾਂ ਫਿਰ ਪਹਿਲਾਂ। ਲੋ ਵੀ ਬਾਬਿਓ, ਛੱਡ ਤਾ ਮੋਗਾ। ਹੁਣ ਵੇਖ ਗਾਂਹ ਫੱਟੀਆਂ ਫੁੱਟੀਆਂ ਕਿੰਨਾਂ ਦੇ ਹੈਗਾ ਤੇ ਕਿੰਨਾਂ ਦੇ ਨਹੀਂ। ਕੱਸੀ ਅੱਜ ਭਰੀ ਆ, ਦੋ ਤਿੰਨ ਦਿਨ ਹੋ ਗਏ ਇਹਨੂੰ ਉਡੀਕੀ ਜਾਂਦੇ ਸੀ। ਹੁਣ ਉੱਥੇ ਵੱਲਾਂ ਦਾ ਛਿੱਟਾ ਦਿੱਤਾ, ਖੱਖਣੀਆਂ ਖੁੱਖਣੀਆਂ ਕੋਈ ਵਿੱਚ ਜੰਤਰ ਜਿਹਾ ਵੀ ਮਿਕਸ ਕਰ ਲਿਆ, ਅੱਧਾ ਕਿੱਲਾ ਕਿਦਾ ਜੰਤਰ ਵਿੱਚ ਵੀ ਤਾਂ ਮਿਕਸ ਹੀ ਕਰ ਲਿਆ ਸਾਰਾ ਕੁਝ। ਤੇ ਡੈਡੀ ਉੱਤੇ ਮਸ਼ੀਨ ਜਿਹੀ ਮਾਰੀ ਜਾਂਦੇ ਸੀਗੇ, ਹੈਰੋਂ ਲਾ ਲਓ, ਮਸ਼ੀਨ ਲਾ ਲਓ, ਹਨਾ। ਇੱਕ ਮਿੰਟ ਵੇਖ ਲਈਏ ਯਾਰ, ਚੱਜ ਨਾਲ ਸਾਰਾ ਖੁੱਲ ਗਿਆ ਕਿ ਵਿੱਚ ਕੋਈ ਰਹਿ ਗਿਆ ਗੱਟਾ ਗੁੱਟਾ।